लुधियाना में आज जिला कार्यालय पहुंचे शिवसेना उद्धव बाल साहिब ठाकरे का एक वक्फ मिला जिला प्रशासन को पत्रकारों से बात करते प्रवक्ता चंद्रकांत चड्डा तथा जिला प्रधान नितिन ने कहा है कि लुधियाना सहित पंजाब भर में हैदराबादी व मुरादाबादी बिरयानी की दुकानें लगातार खुलती जा रही हैं इसकी गंभीरता से जांच करवाई जाए कि किस मास्क का प्रयोग हो रहा है अतः इनका पिछला रिकॉर्ड भी खंगाला जाए ਵਹੀ ਇਸ ਮਾਮਲੇ ਮੇਂ ਗੰਬੀਰਤਾ ਦਿਖਾਤੇ ਹੋਏ ਸਹਾਇਕ ਏਡੀਸੀ ਅਮਿਤਸਰੀ ਨੇ ਕਹਾ ਹੈ ਕਿ ਇਸ ਮਾਮਲੇ ਮੇਂ ਜਲਦ ਤਰ ਜਾਂਚ ਕੀ ਜਾਏਗੀ। ਸ਼ੇਪਸੇਨਾ ਉਦਵਾਲਾ ਸਾਹ ਠਾਕਰੇ ਵੱਲੋਂ ਪੰਜਾਬ ਦੇ ਪ੍ਰਧਾਨ ਸ਼੍ਰੀ ਯੋਗਰਾ ਸ਼ਰਮਾ ਜੀ ਦੀ ਗਵਾਹੀ ਚ ਪੂਰੇ ਪੰਜਾਬ ਚ ਅੱਜ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਸੌਂਪੇ ਗਏ। ਉਸੇ ਲੜੀ ਤਲ ਲੁਧਿਆਣੇ ਵੀ ਅੱਜ ਟੀਮ ਨੇ ਮਾਨਜੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਇਹ ਮੰਗਾ ਕੀਤੀਆਂ ਜਿਦੇ ਵਿੱਚ ਪੰਜਾਬ ਦੇ ਅੰਦਰ ਦੇਖੋ ਥੋੜੇ ਟਾਈਮ ਦੇ ਵਿੱਚ ਹਜ਼ਾਰਾਂ ਦੀ ਦੁਕਾਨਾਂ ਹੈਦਰਾਬਾਦੀ ਮੁਰਦਾਬਾਦੀ ਸ਼ਾਮਾ ਜਾਫੀਆ ਰਾਫੀਆ ਇਧਰ ਹੀ ਬਰੀਆਨੀ ਦੇ ਦੁਕਾਨਾਂ ਖੁੱਲ ਗਈਆਂ ਉਹਨਾਂ ਨੂੰ ਲੈ ਕੇ ਅਸੀਂ ਕੁਝ ਮੰਗਾ ਆਪਣੀਆਂ ਰੱਖੀਆਂ ਡੀਸੀ ਸਾਹਿਬ ਦੇ ਅੱਗੇ ਜਿਹਦੇ ਵਿੱਚ ਇਹਨਾਂ ਤਮਾਮ ਦੁਕਾਨਾਂ ਦਾ ਜੇ ਸੰਚਾਲਨ ਮੁਸਲਮਾਨ ਭਾਈਚਾਰੇ ਦੇ ਲੋਕ ਕਰ ਰਹੀ ਹੈ ਤਾਂ ਹalal ਫੂਡ ਇਹਨਾਂ ਦੇ ਬਾਹਰ ਸਪੈਸੀਫਿਕ ਲਿਖਿਆ ਜਾਵੇ ਤਾਂ ਕਿ ਕਿਸੇ ਹੋਰ ਧਰਮ ਦੀ ਬੇਅਦਬੀ ਨਰਾਦਰ ਨਾ ਹੋਵੇ ਦੂਸਰਾ ਅਸੀਂ ਸੈਂਪਲਿੰਗ ਦੀ ਮੰਗ ਕੀਤੀ ਵੀ ਨਿਰੰਤਰ ਜਿਹੜੀ ਹੈ ਫੂਡ ਵਿਭਾਗ ਵੱਲੋਂ ਸਿਹਤ ਵਿਭਾਗ ਵੱਲੋਂ ਇਹਨਾਂ ਦੀ ਸੈਂਪਲਿੰਗ ਕੀਤੀ ਜਾਵੇ ਵੀ ਕਿਤੇ ਮੀਟ ਮਾਸ ਦੀ ਆੜ ਦੇ ਵਿੱਚ ਕੋਈ ਹੋਰ ਤਾਂ ਨਹੀਂ ਚੀਜ਼ ਲੋਕਾਂ ਨੂੰ ਖਵਾਈ ਜਾ ਰਹੀ ਤੀਸਰਾ ਤੋਂ ਅਹਿਮ ਵੀ ਇਹ ਨਹੀਂ ਹਜ਼ਾਰਾਂ ਦੀਆਂ ਦੁਕਾਨਾਂ ਬਰੀਆਨੀ ਦੀ ਖੁੱਲ ਜਾਣੀਆਂ ਤਾਂ ਨੈਚੁਰਲ ਜੀ ਗੱਲ ਹੈ ਕਿ ਕੱਚੇ ਮਾਸ ਦੀ ਜਿਹੜੀ ਉਹ ਸਪਲਾਈ ਹੈ ਉਹਦੇ ਜਵਾਬਦਾદાર ਹੋਇਆ ਹੋਏਗਾ ਵੀ ਇਹ ਕੱਚਾ ਮਾਸ ਕਿਹੜੇ ਸਪਲਾਇਰ ਤੋਂ ਲੈ ਰਹੇ ਆ ਉਹਦੀ ਖਰੀਦਦਾਰੀ ਤੋਂ ਲੈ ਕੇ ਵਿਕਣ ਤੱਕ ਪੂਰੀ ਜਾਂਚ ਹੋਵੇ ਸੀਸੀਟੀਵੀ ਕੈਮਰੇ ਜਿਹੜੇ ਇੰਸਟਾਲ ਕੀਤੇ ਜਾਣ ਮਾਤਰ ਕੁਝ ਹਜ਼ਾਰ ਰੁਪਏ ਦੀਆਂ ਦੁਕਾਨਾਂ ਲੱਖਾਂ ਰੁਪਏ ਦਾ ਕਿਰਾਇਆ ਜਿਹੜਾ ਦਿੰਦੇ ਪਏ ਆ ਉਹਦੀ ਜਾਂਚ ਹੋਵੇ ਔਰ ਸਭ ਤੋਂ ਅਹਿਮ ਇਹਨੇ ਜਿਸੀਂ ਬੇਨਤੀ ਕੀਤੀ ਹੈ ਡੀਸੀ ਸਾਹਿਬ ਨੂੰ ਕਿ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਹੋਵੇ ਜਿਹੜੇ ਢਾਬਾ ਸੰਚਾਲਕ ਨੇ ਉਹਨਾਂ ਦੇ ਸਟਾਫ ਕਰਮੀ ਆ ਜਾਂ ਇਹ ਵੀ ਬਾਹਰਲੇ ਸੁਭਾ ਜੋ ਆਏ ਨੇ ਮਨਸੂਬਾ ਕੀ ਹੈ ਉਹਨਾਂ ਦੀ ਕਿਤੇ ਕਰੀਮੇ ਪਰੋਫਾਈਲ ਤਾਂ ਨਹੀਂ ਕੋਈ ਹੈਗੀ ਪੰਜਾਬ ਵਾਸਤੇ ਅਸੀਂ ਅੱਜ ਇਹ ਬੜੀ ਵੱਡੀ ਮੰਗ ਜਿਹੜੀ ਅਸੀਂ ਸਾਹ ਅੱਗੇ ਰੱਖੀ ਆ ਉਹਨਾਂ ਨੇ ਸਾਰੀਆਂ ਮੰਗਾ ਸਾਡੀਆਂ ਜਾਇਜ਼ ਦੱਸਦੇ ਹੋਏ ਇਮੀਡੀਏਟਲੀ ਫੈਕਟਰਾ ਇਹਨੂੰ ਆਸ਼ਵਾਸਨ ਦਿੱਤਾ ਵੀ ਪੂਰਵ ਕਦਮ ਚੁੱਕਿਆ ਜਾਏਗਾ ਔਰ ਨਿਰੰਤਰ ਵੀ ਅੱਗੇ ਪ੍ਰਯਾਸ ਲੋਕਾਂ ਨੂੰ ਜਾਗਰੂ ਕਰਨ ਦਾ ਤੁਹਾਡੇ ਰਾਹੀ ਇਹ ਨਿਰੰਤਰ ਸ਼ੇਪਸਾ ਨਾ ਕਰੇਗੀ ਇਹ ਮੰਗ ਗਈ ਅੱਜ ਅਸੀਂ ਮਾਨਜੋਗ ਡੀਸੀ ਸਾਹਮਣੇ ਕੋ ਮੈਮਰੈਂਡਮ ਦਿੱਤਾ ਹੈ ਜਿਸ ਵਿੱਚ ਜੋ ਲੁਧਿਆਣਾ ਵਿੱਚ ਲੁਧਿਆਣਾ ਛੋਟੇ ਪੂਰੇ ਪੰਜਾਬ ਵਿੱਚ ਵੱਖ-ਵੱਖ ਜਗ੍ਹਾ ਤੇ ਜੋ ਇਹ ਸ਼ਰਮਾ ਬਰੀਆਨੀ ਦੇ ਨਾਮ ਤੇ ਹైదਰਾਬਾਦੀ ਆ ਮੁਰਦਾਬਾਦੀ ਬਰੀਆਨੀ ਦੀ ਦੁਕਾਨਾਂ ਖੁੱਲ ਰਹੀਆਂ ਨੇ ਇੱਕੋ ਦਾ ਮਹੀਨਾ ਦੀ ਵਜਨ ਦੀ ਵਜ੍ਹਾ ਪੁੱਛੀ ਗਈ ਹੈ ਕਿ ਇੱਕੋ ਦਾ ਮਹੀਨਾ ਦੀ ਇੱਕੋ ਜਗ੍ਹਾ ਤੇ ਵਿੱਚ 200 300 ਮੀਟਰ ਦੇ ਅੰਦਰ ਹੀ ਦਰਜਨਾਂ ਦੇ ਦੁਕਾਨਾਂ ਖੋਲਣ ਦਾ ਮਤਲਬ ਕੀ ਹੈ ਤੇ ਦੂਜੀ ਗੱਲ ਅਸੀਂ ਮਾਨਜੋਗ ਡੀਸੀ ਸਾਹਿਬ ਨੂੰ ਆ ਵੀ ਕਿਹਾ ਹੈ ਕਿ ਇਹਦੀ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ ਕਿ ਆ ਜਿਹੜੀ ਆ ਖਪਤ ਦਾ ਜਵਾਬ ਲਈ ਆਰੇ ਨੇ ਮਾਸ ਵਗੈਰਾ ਕਿਥੋਂ ਲੈ ਆ ਰਹੇ ਨੇ ਕਿਉਂਕਿ ਦੇਖੋ ਦੁਕਾਨਾ ਖੁੱਲਣ ਨਾਲ ਵਿਕਰੀ ਵੀ ਵਧੀ ਹੋਏਗੀ ਜਿੱਥੋਂ ਆ ਪਿੱਛੋਂ ਆ ਰਹੇ ਕਿ ਉਹਨਾਂ ਦੀ ਵੀ ਵਧੀ ਹੈ ਕਿਉਂਕਿ ਦੇਖੋ ਇਹ ਦੁਕਾਨਾ ਖੁੱਲਣ ਨਾਲ ਹੀ ਉਸ ਤੋਂ ਬਾਅਦ ਹੀ ਸਾਡੇ ਲੁਧਿਆਣਾ ਸ਼ਹਿਰ ਤੇ ਵੀ ਵਕਫਾ ਹੋ ਜਾਏਗਾ ਤਾਂ ਗਊ ਮਾਸ ਹੀ ਫੜੇ ਜਾ ਰਿਹਾ ਹੈ ਠੀਕ ਹੈ ਜੀ ਤੇ ਕੀਤੇ ਆ ਕਿ ਉਹਦੇ ਆਰਚ 20 ਸਾਲ ਨਹੀਂ ਕਿਸੇ ਨੂੰ ਖਾਰੇ ਜੋ ਪੂਰਨ ਤੌਰ ਤੇ ਬੰਨ ਹੈ ਤੇ ਦੂਜੀ ਗੱਲ ਅਸੀਂ ਆ ਵੀ ਕੀਤੀ ਹੈ ਪ੍ਰਸ਼ਾਸਨ ਨੂੰ ਕਿਹਾ ਤੇ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ ਕਿ ਪਿੱਛੋਂ ਇਛੋਣਾ ਦਾ ਬੈਕਗਰਾਉਂਡ ਕੀ ਹੈ ਕਿੱਥੋਂ ਆਏ ਨੇ ਕਿੱਥੋਂ ਨਹੀਂ ਕਿਉਂਕਿ ਦੇਖੋ ਚੀੜੀਆਂ ਦੁਕਾਨ ਆਪਣਾ ਪੰਜਾਬੀ ਭਰਾ 5-10 ਹਜ਼ਾਰ ਕਿਰਾਏ ਤੇ ਲੈਂਦਾ ਸੀਗਾ ਉਹ ਇਹਨਾਂ ਨੂੰ ਉਹਨਾਂ ਨੇ 50-60 ਹਜ਼ਾਰ ਕਿਰਾਏ ਤੇ ਲੈ ਰਹੇ ਨੇ ਕਿਉਂ ਲੈ ਰਹੇ ਨੇ ਇਹਦੀ ਵੀ ਵਜ੍ਹਾ ਚੈੱਕ ਕਰਨੀ ਚਾਹੀਦੀ ਹੈ ਨਾ ਹਾਂਜੀ ਜੈ ਹਿੰਦ ਜੀ ਸਾਰਿਆਂ ਨੂੰ ਤੋਂ ਸ਼ਿਵ ਸੈਨਾ ਬਾਲ ਠਾਕਰੇ ਸਾਹਿਬ ਤੋਂ ਉਹਨਾਂ ਦੇ ਸਾਰੀ ਪ੍ਰਧਾਨ ਜੀ ਆਏ ਸੀਗੇ ਤੇ ਉਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ ਹైదਰਾਬਾਦੀ ਬਰੀਆਨੀ ਔਰ ਮੁਰਾਦਾਬਾਦੀ ਬਰੀਆਨੀ ਦੇ ਨਾਂ ਤੇ ਬਹੁਤ ਜ਼ਿਆਦਾ ਦੁਕਾਨਾਂ ਖੁੱਲ ਗਈਆਂ ਨੇ ਸ਼ਹਿਰ ਦੇ ਵਿੱਚ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ ਤੇ ਉਸ ਅਕੋਰਡਿੰਗਲੀ ਅਸੀਂ ਜਿਹੜਾ ਹੈ ਇਹਦੀ ਚੈਕਿੰਗ ਹੈਲਥ ਡਿਪਾਰਟਮੈਂਟ ਤੋਂ ਕਰਾਵਾਂਗੇ ਡੀ ਐਚ ਓ ਤੋਂ ਚੈਕਿੰਗ ਕਰਾਵਾਂਗੇ ਕਿ ਜਿਹੜਾ ਮੀਟ ਦੀ ਕੁਆਲਿਟੀ ਉਹ ਸਹੀ ਹੈ ਕਿ ਕਿਹੜਾ ਮੀਟ ਦਿੱਤਾ ਜਾ ਰਿਹਾ ਔਰ ਲੋਕਾਂ ਨੂੰ ਵੀ ਵੇਅਰ ਕਰਾਂਗੇ ਔਰ ਕਾਰਪੋਰੇਸ਼ਨ ਨੂੰ ਲਿਖਾਂਗੇ ਪੂਰਾ ਇਨਸਪੈਕਸ਼ਨ ਕੀਤਾ ਦੇਣਗੇ ਕਿ ਕਿਆ ਲਾਇਸੈਂਸ ਲੈ ਕੇ ਕੰਮ ਕਰ ਰਹੇ ਨੇ ਤੇ ਇਹ ਸਾਰੀ ਚੈਕਿੰਗ ਕੀਤੀ ਜਾਏਗੀ ਨਾ ਐਸੇ ਕਿਸਾਨਾਂ ਦਾ ਅਰਜ਼ ਹਾਂਜੀ ਬਿਲਕੁਲ ਕਾਰਵਾਈ ਕਰਾਂਗੇ ਸਖਤ ਕਾਰਵਾਈ ਕਰਾਂਗੇ ਜੇ ਕੋਈ ਲਾਇਸੈਂਸ ਨਹੀਂ ਲਿਆ ਦਾ ਠੀਕ ਹੈ ਔਰ ਗਲਤ ਤਰ੍ਹਾਂ ਦੀ ਕੁਆਲਿਟੀ ਦੇ ਰਹੇ ਨੇ ਜਿਹੜੀ ਕਿ ਵਿਚ ਇਜ਼ ਡੇਂਜਰਸ ਟੂ ਦਾ ਹੈਲਥ ਆਫ ਦਾ ਪੀਪਲ ਮੀਟ ਦੀ ਕੁਆਲਿਟੀ ਚੈੱਕ ਕਰਾਵਾਂਗੇ ਕੀ ਅਪੀਲ ਕਰੋਗੇ ਕਿ ਦੁਕਾਨਦਾਰਾਂ ਨੂੰ ਕਿ ਠੀਕ ਹੈ ਨਾ ਦੁਕਾਨਦਾਰਾਂ ਨੂੰ ਨਹੀਂ ਲੋਕਾਂ ਨੂੰ ਮੈਂ ਅਪੀਲ ਕਰਨਾ ਹੈ ਜ਼ਰੂਰ ਚਾਹਾਂਗਾ ਕਿ ਬੀ ਵੈਰੀ ਮਚ ਅਵੇਅਰ ਬੀ ਕੌਸ਼ੀਅਸ ਕਿ ਕਿਸ ਤਰ੍ਹਾਂ ਦੀ ਚੀਜ਼ ਤੁਸੀਂ ਖਾ ਰਹੇ ਹੋ ਠੀਕ ਹੈ ਜਿਸ ਤਰ੍ਹਾਂ ਉਹਨਾਂ ਦਾ ਕੰਸਰਨ ਸੀਗਾ ਕਿ ਉਹ ਹਲਾਲ ਮੀਟ ਵੇਚਦੇ ਨੇ ਇਸ ਤਰ੍ਹਾਂ ਜੇ ਜਿਹਦਾ ਜੋ ਧਰਮ ਦੇ ਅਨੁਸਾਰ ਹੈ ਉਹੀ ਖਾਣਾ ਪੀਣਾ ਆਪਣਾ ਤੁਸੀਂ ਕੌਸ਼ਿਸ਼ਲੀ ਦੇਖੋ ਔਰ ਕੁਆਲਿਟੀ ਅੱਛੀ ਖਾਓ ਮੈਂ ਇਹੀ ਕਹਾਂਗਾ ਥੈਂਕ ਯੂ